ਇਹ ਜੀ ਸਾਡੇ ਨਾ ਜਿਹੜਾ ਸਾਡੇ ਵਾਰਡ ਦੇ ਵਿੱਚ ਏਰੀਆ ਪੈਂਦਾ ਹੈ, ਨਿਊ ਮਹਿੰਦਰਾ ਕਲੋਨੀ, ਸੰਜੇ ਕਲੋਨੀ, ਇਹ ਉੱਥੇ ਦਾ ਘਟਨਾਕ੍ਰਮ ਹੈਗਾ ਇਹ। ਤੇ ਗੱਲ ਇਹ ਹੈ ਭਾਜੀ, ਦੇਖੋ ਜੋ ਵੀ ਹੈ, ਇਸ ਬੰਦੇ ਦੇ ਭਰਾ, ਜਿਹੜਾ ਭਰਾ ਤਾਂ ਦੁਬਾਰਾ ਦੇਖੋ ਆਣਾ ਨਹੀਂ, ਮਗਰ ਇਹਨਾਂ ਨੂੰ ਇਨਸਾਫ ਪੂਰਾ ਮਿਲਣਾ ਚਾਹੀਦਾ ਹੈ। ਤੇ ਹੈ ਆਪਸ ਦੇ ਵਿੱਚ ਯਾਰ ਦੋਸਤ ਹੀ ਸੀਗੇ ਤੇ ਪੁਲਿਸ ਨੂੰ ਪੂਰੀ ਤਰ੍ਹਾਂ ਮਤਲਬ ਕਿ ਜਾਂਚ ਕਰਕੇ, ਇਹਦੀ ਪੜਤਾਲ ਕਰਕੇ ਜੋ ਵੀ ਹੈਗਾ ਐਕਸ਼ਨ ਉਹ ਲੈਣਾ ਚਾਹੀਦਾ ਹੈ। ਤੇ ਪਹਿਲਾਂ ਵੀ ਸਾਡੀ ਕੋਈ ਗੱਲ ਹੋ ਚੁੱਕੀ ਆ, ਉਧਰਲੇ ਪਾਸੇ ਨਾ ਕੁਝ ਲੋਕਾਂ ਦੇ ਕੋਲ, ਕਾਫੀ ਲੋਕਾਂ ਦੇ ਕੋਲ ਨਜਾਇਜ਼ ਅਸਲਾ ਹੈਗਾ। ਅਸੀਂ ਪਹਿਲਾਂ ਵੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰ ਚੁੱਕੇ ਹਾਂ ਕਿ ਇਸ ਤੇ ਇੱਕ ਸਟ੍ਰਿਕਟ ਐਕਸ਼ਨ ਲੈਣਾ ਚਾਹੀਦਾ ਹੈ, ਜਿਹਦੇ ਜਿਹਦੇ ਕੋਲ ਵੀ ਹੈਗਾ, ਠੀਕ ਹੈ ਨਾ। ਅੱਜ ਇਹਦੇ ਭਰਾ ਦੀ ਡੈਥ ਹੋ ਗਈ, ਕੱਲ ਕਿਸੇ ਹੋਰ ਨੂੰ ਮਾਰ ਦੇਣਗੇ। ਤੇ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਕਾਰਵਾਈ ਹੋਣੀ ਚਾਹੀਦੀ ਹੈ, ਕਿਸੇ ਵੀ ਬੰਦੇ ਨੂੰ ਕਿਸੇ ਵੀ ਤਰ੍ਹਾਂ ਬਖਸ਼ਿਆ ਨਹੀਂ ਜਾਣਾ ਚਾਹੀਦਾ। ਇਹ ਅਸੀਂ ਤਾਂ ਇਹ ਰਿਕੁਐਸਟ ਕਰਾਂਗੇ।
ਸਿੰਘ ਹੈ ਜੀ। ਕੁਛ ਵੀ ਨਹੀਂ ਜੀ, ਮੇਰਾ ਬੇਟਾ ਕੰਮ ਤੇ ਆਉਂਦਾ ਸੀ, ਸਿੱਧਾ ਕੰਮ ਤੇ ਜਾਂਦਾ ਸੀ ਜੀ, ਮੈਟ੍ਰਿਕ 'ਚ ਪੜ੍ਹਦਾ ਸੀ ਜੀ। ਮੇਰਾ ਬੱਚਾ ਬਹੁਤ ਨਾਈਸ ਸੀ ਜੀ। ਇਹਨੂੰ ਘਰੋਂ ਬੁਲਾ ਕੇ ਲੈ ਕੇ ਗਏ ਨੇ ਜੀ, ਲੰਡਰ ਮੁੰਡੇ ਨੇ ਜੀ, ਨਸ਼ਈ ਨੇ ਜੀ, ਨਜਾਇਜ਼ ਅਸਲਾ ਸੀ ਜੀ। ਤੁਹਾਨੂੰ ਪਤਾ ਹੀ ਹੈ, ਮੇਰੇ ਨਜਾਇਜ਼ ਅਸਲੇ ਨਾਲ ਹੀ ਮੇਰਾ ਬੇਟਾ ਮਾਰਿਆ ਗਿਆ ਜੀ। ਸਾਨੂੰ ਤਾਂ ਜੀ ਕੁਛ ਨਹੀਂ ਚਾਹੀਦਾ। ਮੀਡੀਆ ਰਾਹੀਂ ਅਸੀਂ ਬੇਨਤੀ ਕਰਦੇ ਹਾਂ, ਸਰਕਾਰ ਨੂੰ ਬੇਨਤੀ ਕਰਦੇ ਹਾਂ, ਅਸੀਂ ਗਰੀਬ ਬੰਦੇ ਹੀ, ਸਾਨੂੰ ਤਾਂ ਫੈਸਲਾ ਚਾਹੀਦਾ ਜੀ।
ਕਿੰਨੀ ਉਮਰ ਸੀ ਤੁਹਾਡੇ ਬੇਟੇ ਦੀ?
17.5 ਸਾਲ ਉਮਰ ਸੀ ਜੀ ਮੇਰੇ ਬੇਟੇ ਦੀ।
ਕੀ ਕਹਿ ਕੇ ਲੈ ਕੇ ਗਏ ਸੀ ਤੁਹਾਡੇ?
ਪਤਾ ਨਹੀਂ ਜੀ ਕੀ ਕਹਿ ਕੇ ਲੈ ਕੇ ਗਏ, ਕੀ ਕਹਿ ਕੇ ਲੈ ਕੇ ਗਏ, ਨਹੀਂ ਸਾਨੂੰ ਕੁਛ ਨਹੀਂ ਪਤਾ ਜੀ, ਕੁਛ ਨਹੀਂ ਪਤਾ ਜੀ ਸਾਨੂੰ,
ਕਿਹਨੇ ਮਾਰਿਆ ਹੈ ਮਾਮੇ? ਕਾਹਤੇ ਮਾਰਿਆ? ਕਿਹਨੇ ਮਾਰਿਆ, ਦੱਸ ਤਾਂ ਸਹੀ।
ਕੁਛ ਨਹੀਂ ਪਤਾ ਜੀ ਮੇਰਾ ਬੱਚਾ ਕਿਉਂ ਮਾਰਿਆ ਜੀ। ਸਾਨੂੰ ਫੈਸਲਾ ਚਾਹੀਦਾ ਜੀ। ਇਸ ਕੌਂਸਲਰ ਸਾਹਿਬ ਵੀ ਖੜੇ ਨੇ ਸਾਡੇ ਨਾਲ, ਇਸ ਪੂਰਾ ਪੂਰਾ ਸਾਡੇ ਨਾਲ ਮਹੱਲਾ, ਪੂਰੀ ਕਲੋਨੀ ਖੜੀ ਹੈ ਜੀ ਸਾਡੇ ਨਾਲ, ਸਾਥ ਦੇ ਰਹੇ ਨੇ ਸਾਡਾ।
ਬਰਾਬਰ ਮਾਰਾਂਗੇ ਜਿਹਨੇ ਮਾਰਿਆ ਮੇਰਾ ਭਾਈ ਨਿੱਕਾ ਜਿਹਾ।
ਅਸੀਂ ਇਨਸਾਫ ਚਾਹੀਦਾ ਜੀ ਸਾਨੂੰ ਬਸ, ਹੋਰ ਕੁਝ ਨਹੀਂ ਚਾਹੀਦਾ ਜੀ। ਇਹ ਅਸਲਾ ਜੀ ਨਜਾਇਜ਼ ਅਸਲਾ ਜੀ, ਉਹਨਾਂ ਕੋਲੇ ਆਮ ਹੀ ਨਸ਼ੇੜੀ ਬੰਦੇ ਨੇ ਜੀ, ਨਜਾਇਜ਼ ਅਸਲਾ ਰੱਖਿਆ ਜੀ। ਮੇਰੇ ਬੱਚੇ ਦੀ ਬੱਖੀ ਪਾੜਤੀ ਜੀ।
ਸਾਨੂੰ ਦੇਰ ਰਾਤ ਰਜਿੰਦਰਾ ਹਸਪਤਾਲ ਪਟਿਆਲਾ ਤੋਂ ਇਤਲਾਹ ਮਿਲੀ ਸੀ, ਇੱਕ ਵੀਰੂ ਪੁੱਤਰ ਪਾਲੀ ਵਾਸੀ ਨਿਊ ਮੰਦਰਾ ਕਲੋਨੀ ਪਟਿਆਲਾ, ਉਮਰ ਕਰੀਬ 19 ਸਾਲ, ਇਹ ਬਰੋਡਟ ਪਹੁੰਚਿਆ ਗੋਲੀ ਲੱਗਣ ਕਰਕੇ। ਅਸੀਂ ਅਜੇ ਬਿਆਨ ਦੇ ਪਰਿਵਾਰ ਦੇ ਬਿਆਨ ਲੈਣੇ, ਪਰਿਵਾਰ ਦੇ ਬਿਆਨ ਲੈ ਕੇ ਜੋ ਵੀ ਬਿਆਨ ਚ ਲਿਖਾਉਣਗੇ ਉਸ ਹਿਸਾਬ ਨਾਲ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।